ਬਾਈ ਬਾਈ ਤੁਸੀਂ ਨਹੀਂ ਬੋਲਣਾ ਕਿਸੇ ਨੇ ਬਾਜੀ ਪਿੱਛੇ ਹੋ ਜਾ ਪਿੱਛੇ ਪਿੱਛੇ ਬਾਜੀ ਪਿੱਛੇ ਹੱਪ 23 ਸੈਕਿੰਡ 84 ਪੁਆਇੰਟ ਆ ਬਾਜੀ ਸਮਾਂ 2384 ਮਾਰਿਓ ਬਾਈ ਜੀ ਮੈਨੇਜਰ ਸਾਹਿਬ ਦੋਨਾਂ ਤੇ ਇੱਕੋ ਜਿਨ 2384 ਇਹ ਪਰਲੇ ਪਾਸੇ ਬਾਈ ਜੀ ਕਲਵੀਰ ਮਾੜਕਾ ਬਾਲੀ ਪੁਲਾਹੀ ਗगन ਜਗਤਪੁਰ ਮਾਸਟਰ ਮਹਿੰਦਰ ਸਿੰਘ ਟੁਹਾਨਾ ਭੀਰਾ ਸਿੰਘ ਕਲਾਮ ਸੰਦੀਪ ਬਹਿਲਪੁਰ ਸੋਨੀ ਭਸ਼ੌਰੀ ਦਾ ਭੱਜ ਗਿਆ ਪਰਲੇ ਪਾਸੇ ਵਰਜੀਤ ਕਾਲਸੀਆਂ ਵਾਲਾ ਕਿਹੜੇ ਮੈਚ ਆ ਕੇ ਖੇਡੂਗਾ ਫਰੰਦੀਪੁਰੀਆ ਕਿਹੜੇ ਆ ਕੇ ਖੱਡੂਗਾ ਤੇ ਗੋਪੀ ਫਿਰ ਏਵੇਂ ਲੋਕ ਯਾਦ ਕਰਦੇ ਆ ਜਿੱਥੇ ਗਈ ਬਈ ਦੂਜੀ ਸ਼ਬਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ 22 59 ਪੁਆਇੰਟ ਆ ਭਾਈ ਜੀ ਸਮਾ 22 59 ਇਹ ਭਾਈ ਜੀ ਅੰਦਰ ਦੇ ਪਾਸੇ ਜਿਹੜਾ ਬੱਗਾ ਬੱਛਾ ਭੱਜਿਆ ਵਾ ਇਹ ਕਲਵੀਰ ਮਾਨਕਾ ਬਾਲੀ ਪਲਾਹੀ ਗगन ਜਗਤਪੁਰ ਭੀਰਾ ਸਿੰਘ ਕਲਾਮ ਸੰਦੀਪ ਬਹਿਲਪੁਰ ਦਾ ਭੱਜਿਆ ਵਾ ਡੀਸੀ ਹੁਣੀ ਾਂ ਦਾ ਭੱਜਿਆ ਵਾ ਕਈ ਗਰਾਂ ਕੁਝ ਸੁਣਨਾ ਵੀ ਪੈਂਦਾ ਵਾ ਪਰ ਪ੍ਰਮਾਤਮਾ ਦੀ ਕਿਰਪਾ ਥੋੜਾ ਪਿਆਰ ਆ ਜਿਹੜੇ ਜੁੜੇ ਬੈਠੇ ਹੋ ਵੀਰੋ ਵੱਡਾ ਬਸ਼ਵਾ ਜਾ ਲਓ ਜੀ ਮੋਟਰਸਾਈਕਲ ਭਾਈ ਜੀ ਹਜੇ ਗੋਲੂ ਜੋਧਾ ਸੁਖੇ ਨਾਗਰੇ ਗੋਗਾ ਬਾੜੀਆਂ ਰਣਜੀਤ ਸਿੰਘ ਦੀ ਬਾੜੀਆਂ ਗੁਰਵਿੰਦਰ ਸਿੰਘ ਸਤਵਿੰਦਰ ਜੈਨਪੁਰ ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ ਮਨਜੀਤ ਸਿੰਘ ਡੋਕਰ ਜਗਤਪੁਰ ਕੋਲੇ ਚਾਬੀਆਂ ਨੇ ਹਜੇ ਰਾਜੂ ਸਰਹਾਲੇ ਮੇਜਰ ਬਿਹਾਲੇ ਕੋਲੇ ਚਾਬੀਆਂ ਨੇ ਮੁਕਾਬਲਾ ਦੂਜੀ ਸ਼ਬਦਾ ਪਹਿਲੀ ਗੱਡੀ ਦਾ ਟਰੈਕ ਦੇ ਉੱਤੇ ਆ ਯਾਰਾਂ ਨਾਲ ਬਹਾਰਾ ਮੇਲੇ ਮਿੱਤਰਾਂ ਦੇ ਅੱਜ ਲੱਗਿਆ ਹੋਇਆ 헤ੜੀਆਂ ਦੇ ਵਿੱਚ ਮੈਨੂੰ ਹਲਾ ਨਾ ਦਿਓ ਬਾਈ ਜੀ ਚੱਣ ਲੱਗੇ ਆ ਗਈ ਬਈ ਬਾਜੀ ਪਿੱਛੇ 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 ਜਾ ਮੂਰੇ ਆਜੋ ਜਾ ਮੂਰੇ ਆਜੋ 24 ਸੈਕਿੰਡ 41 ਪੁਆਇੰਟ ਲੱਗ ਗਿਆ ਸਮਾਂ ਬਾਈ ਜੀ ਮਾਰਿਓ ਬਾਈ ਜੀ ਨਿਗਾ 24 ਸੈਕਿੰਡ 41 ਪੁਆਇੰਟ ਲੱਗ ਗਿਆ ਸਮਾਂ ਇਹ ਬਾਈ ਜੀ ਇਹ ਭੱਜਿਆ ਘਰ ਦਾ ਜੁੱਟ ਉੱਪਰਲੇ ਪਾਸੇ ਤਾਰਾ ਦੌਧਰ ਹਰਵਿੰਦਰ ਸਿੰਘ ਜੀ ਸਮਾਣਾ ਕਲਵੀਰ ਮਾਨਕਾ ਤੇ ਨਾਲ ਪਰਲੇ ਪਾਸੇ ਜਿੱਥੇ ਕਲਵੀਰ ਮਾਨਕਾ ਸੰਦੀਪ ਬਹਿਲਪੁਰ ਵੀਰਾ ਸਿੰਘ ਕਲਾਮ ਰਾਜੂ ਆਸੀ ਕਲਾ ਤੇ ਨੂੰ ਭਜਾਉਣ ਵਾਲਾ ਗੋਗੀ ਅਜਤਾ ਮੁਲਕਾ ਵੀਰਪਾਲ ਸਿੰਘ ਮਾਲਕਪੁਰੀਆ ਇਹਨੂੰ ਭਜਾਉਣ ਵਾਲਾ ਇਹ ਹਰਵਿੰਦਰ ਸਮਾਣੇ ਦਾ ਭੱਜ ਗਿਆ ਉੱਪਰਲੇ ਪਾਸੇ ਵੀਰੋ ਵੀਰੋ ਕਬੂਤਰਬਾਜੀ ਦਾ ਉਸਤਾਦ ਚੀਨਾ ਮਾਨਸੇ ਵਾਲਾ ਵੀਰੋ ਡਬਲ ਐਮ.ਏ ਕੀਤੀ ਹੋਈ ਆ ਉਸ ਗੱਭਰੂ ਦੀ ਤੇ ਉਹਦੇ ਸਾਰੇ ਮੁੰਡੇ ਬੈਠੇ ਆ ਬਾਈ ਜੀ ਪਿੰਜਰ ਕਲੱਬ ਵਾਲੇ ਤੈ ਗਈ ਬਾਈ ਤੇ ਚੱਲਦਾ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ 24 ਸੈਕਿੰਡ 10 ਪੁਆਇੰਟ ਆ ਬਾਈ ਜੀ ਸਮਾਂ 24 10 ਇਹ ਬਾਈ ਜੀ ਘੁੱਲਾ ਮਕਰੌਣਾ ਅਗਰੇਜ ਅਰਜਨ ਗਰੁੱਪ ਜਿਹੜਾ ਅੰਦਰਲੇ ਪਾਸੇ ਭੱਜਿਆ ਵਾ ਇਹ ਬੈਠਿਆ ਸਿਹੜੀ ਵਾਲੇ ਧੀਮੇ ਦੇ ਸੁਪੁੱਤਰ ਬਾਈ ਜੀ ਖੇਡ ਮੇਲੇ ਦੇ ਨਾਲ 18 ਤਰੀਕ ਦਾ ਤੇ ਕੱਲ ਦਾ ਵੀ ਰੋ ਮੁਕਾਬਲਾ ਆ ਗਈ ਬਈ ਦਰਸ਼ਨ ਪ੍ਰਦਾਨ ਹੋਣੀ ਬਾਈ ਬੂਟੇ ਹੁਣੇ ਮੋਹਲੀ ਵਾਲੇ ਸੱਦਾ ਪੱਤਰ ਦਿੰਦੇ ਆ ਬਾਈ ਜੀ ਮੂਰੇ ਆਜਾ ਸਰਪੰਚ ਸਾਹਿਬ ਅੱਗੇ ਆ ਜਾਓ ਜੀ ਸਰਪੰਚ ਸਾਹਿਬ ਅੱਗੇ ਆ ਜਾ ਜੀ ਅੱਪ 24 ਸੈਕਿੰਡ 12 ਪੁਆਇੰਟ ਆ ਬਾਈ ਜੀ 24 12 ਇਹ ਆ ਬਾਈ ਜੀ ਦੁਬਾਰਾ ਭੱਜਿਆ ਵਾ ਕੁੱਲਾ ਮਕੜਾਉਨਾ ਕਲਵੀਰ ਮਾਇਨਕਾ ਬਾਲੀ ਪਲਾਹੀ ਗगन ਚਾਗਤਪੁਰ ਅੰਗਰੇਜ਼ ਮਕੜਾਉਨਾ ਘਰ ਦਾ ਜੱਟ ਭੱਜਿਆ ਵਾ ਵੀਰਾ ਕਲਾਮ ਡੀਸੀ ਜੱਸਾ ਹਣੀ ਛਪਾਰ ਬਿੱਲਾ ਉੱਠ ਖੜੋ ਯਾਰ ਉੱਠ ਖੜੋ ਮੰਨ ਲਓ ਚੱਲ ਭਾਈ ਇਹ ਜੋਗਾ ਸਿੰਘ ਬਿਹਾਲਾ ਕਨੇਡਾ ਸੋਨੂ ਰੈਂਪੀ ਕਾਣੀ ਜੋਗਾ ਸਿੰਘ ਬਿਹਾਲਾ ਕਨੇਡਾ ਉਹਨਾਂ ਦੇ ਜੀ ਦੋਏ ਘਰਸਮਾ ਲੱਗਿਆ ਹੋਇਆ ਹੈ ਪਹਿਲਵਾਨ ਚੂੜ ਸਿੰਘ ਰੋੜਕੀ ਮੋਗਲਾ ਨਾਲ ਬੋਲ ਪੱਜਿਆਤਾ ਜੀ ਲੱਖਾ ਯੂਕੇ ਜਸਕਰਨ ਕਰੰਗਣਾ ਗੋਪੀ ਸੈਨ ਪਰ ਗਰੇਂਦਰ ਸਿੰਘੜੀਵਾਲ ਅੱਜ ਲਾਈਵ ਦੀ ਸੇਵਾ ਵੀ ਗਰੇਂਦਰ ਸਿੰਘੜੀਵਾਲ ਉਹਨਾਂ ਵੱਲੋਂ ਆਈ ਰਹਿਮਤ ਕੌਰ ਕੈਨੇਡਾ ਜਸਕਰਨ ਕਰੰਗਣਾ

ਉੱਪਰਲਾ ਬਲਦਵਾਜੀ ਸੋਨੂ ਰੈਂਪੀ ਕਾਲੀਆਂ ਇਹ ਸੋਨੂ ਰੈਂਪੀ ਕਾਲੀਆਂ ਤੇ ਅੰਦਰਲਾ ਬਲਦ ਸੀਤਲ ਸਿੰਘ ਘਰਚਾ ਦਵਾਬਾ ਸੋਨਾ ਘਰਚਾ ਗਰਜੀਤ ਘਰਚਾ ਜੱਗੀ ਭਾਮੀਆਂ ਜੱਸਾ ਵਦੇਸ਼ਾਂ ਵਾਲੇ ਦਾ ਤੇ ਗਰਨੇਕ ਘਰਚੇ ਵਾਲੇ ਦਾ ਗਰਨੇਕ ਘਰਚਾ ਜੱਗੀ ਭਾਮੀਆਂ ਜੱਸਾ ਵਦੇਸ਼ਾਂ ਤੇ ਉੱਪਰ ਸੋਨੂ ਰੈਂਪੀ ਕਾਲੀਆਂ ਅਰਮਾਨ ਪੰਡਤ ਕਾਲੀਆਂ ਪਾ ਪੋਲਾ ਸਿੰਘ ਘਰਚਾ ਬਾਈ ਜੀ ਪੋਲਾ ਸਿੰਘ ਘਰਚਾ ਟੱਕ ਪਰ ਲਓ ਜੀ ਸਲੋ ਗੱਡੀ ਦਾ ਸਮਾ ਗੌਰ ਨਾਲ ਵੀ ਟਾਈਮ ਹੈ ਗੱਡੀ ਦਾ ਮਾਰ ਦੇ ਕਸੂਤੇ ਕੋਰੇ ਐ ਵੀ ਅਟ ਲੋ ਅੜੀਆਂ ਗਰਾਰੀਆਂ ਦੇ ਦੰਦੇ ਪੋਰਦਾ ਸਮਾਂ ਕਰ ਗਿਆ ਜੀ 51 ਸੈਕਿੰਡ 53 ਪੁਆਇੰਟ ਦਾ ਜੀ ਦੇਖੋ ਜੀ ਦੋ ਏੜੀਆਂ ਸੱਜੀ ਖੱਬੀ ਚ ਫਰਕ ਤਾਂ ਨਹੀਂ 51 53 ਦਾ ਸਮਾਂ ਕਰਕੇ ਪਹਿਲਾ 51 63 ਲੱਗਿਆ ਹੋਇਆ ਮੋੜ ਤੋਂ ਮੁੜੀ ਮੋੜ ਤੋਂ ਮੁੜੀ ਵਾਲਾ ਵੀ ਬਾਈ ਜੀ ਥੋੜੇ ਟਾਈਮ 'ਚ ਆਉਣੇ ਵਾਲਾ ਜੈਨਪੁਰੀਆ ਅ ਮਾਲਕ ਨੇ ਕਰਤੀ ਕਿਰਪਾ ਬਾਈ ਜੀ ਢਿੱਲਾ ਹੋ ਗਿਆ ਤਾਂ ਜੈਨਪੁਰੀਆ ਮੀਕਾ ਵੀ ਬਹੁਤ ਤੰਦਰੁਸਤ ਹੋ ਗਏ ਵੀਰ ਆ ਰਿਹਾ ਬਾਈ ਜੀ ਖੇਡ ਦੇ ਵਿੱਚ ਅੱਜ ਗੱਲਬਾਤ ਹੋਈ ਆ ਚੱਲ ਭਾਈ ਇਹ ਅੰਦਰਲਾ ਜਿਹੜਾ ਕਾਲਾ ਬੜਦਾ ਜੀ ਸੀਤਲ ਸਿੰਘ ਘਰਚਾ ਗਰਜੀਤ ਘਰਚਾ ਜਸਬੀਰ ਖਮਾਚਾ ਜੱਗੀ ਭਾਮੀਆਂ ਜੱਸਾਬ ਦੇ ਸ਼ਾ ਉਹਨਾਂ ਦਾ ਜੀ